ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਘੁਮਾਣ ਦੇ ਨਜ਼ਦੀਕ ਪਿੰਡ ਸੱਖੋਵਾਲ ਵਿਖੇ ਸ਼੍ਰੋਮਣੀ ਭਗਤ ਨਾਮਦੇਵ ਜੀ ਦੇ ਸੇਵਕ ਬਾਬਾ ਲੱਦਾ ਸਿੰਘ ਜੀ ਦੇ ਸਥਾਨ ਤੇ ਪਿਛਲੇ ਲੰਬੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਬਾਬਾ ਰਿਸ਼ੀ ਰਾਮ ਉਮਰ 85 ਸਾਲ ਦੀ ਮ੍ਰਿਤਕ ਦੇਹ ਨਜ਼ਦੀਕ ਖੂਹ ਤੋਂ ਮਿਲਣ ਕਾਰਨ ਇਲਾਕੇ ਵਿੱਚ ਸਨਸਨੀ ਫੈਲ ਗਈ ਹੈ। ਮੌਕੇ ਤੇ ਇਲਾਕੇ ਦੇ ਲੋਕ ਵੱਡੀ ਗਿਣਤੀ ਵਿੱਚ ਪਹੁੰਚ ਗਏ।
ਹਾਂਜੀ, ਮੇਰਾ ਨਾਮ ਅਸ਼ੋਕ ਕੁਮਾਰ ਜੀ। ਇਹ ਸਾਡਾ ਪਿੰਡ ਤਾਂ ਟਾਂਡੇ ਲਾਗੇ ਆ ਜੀ। ਸਾਡੇ ਪਿੰਡ ਤੋਂ ਹੀ ਸੇਵਕ ਜਿਹੜੇ ਇੱਥੇ ਕੰਮ ਕਰਦੇ ਸੀ, ਇੱਥੇ ਬਾਬਾ ਜੀ ਦੇ ਸੇਵਕ ਸੀਗੇ। ਇਹ ਸਾਡੀ 18ਵੀਂ ਪੀੜ੍ਹੀ ਵੀ ਚੱਲਦੀ ਬਾਬਾ ਪ੍ਰਦੁਮਨ ਕੁਮਾਰ ਜੀ ਹੁਣਾਂ ਦੀ। ਇਹ ਸਾਡੇ ਇੱਥੇ 60 ਸਾਲ ਤੋਂ ਲਗਾਤਾਰ ਸੇਵਾ ਕਰ ਰਹੇ ਇੱਥੇ ਆ ਕੇ ਜੀ। ਇਹ ਰੋਜ਼ ਹੀ ਜਿੱਦਾਂ ਕਿਤੇ ਡੇਲੀ ਕਿਤੇ ਬਾਹਰ ਲੰਗਰ ਛਕਣ ਜਾਂਦੇ ਕਿਸੇ ਪਿੰਡ ਦੇ ਵਿੱਚ। ਰਾਤੀ ਵੀ ਜਦੋਂ ਦੇਖਿਆ, ਪਰਸੋਂ ਵੀ ਦੇਖਿਆ, ਪਰਸੋਂ ਤੋਂ ਗੁੰਮ ਸੀਗੇ। ਕੱਲ੍ਹ ਫੇਰ ਬਾਬਾ ਜੀ ਦੇ ਸਾਡੇ ਪਿੰਡੋਂ ਸੇਵਕ ਆਏ ਸੀ, ਉਹਨਾਂ ਨੇ ਦਰਸ਼ਨ ਕਰਨੇ ਸੀ ਉਹ ਗੁਰਦੁਆਰਾ ਸਾਹਿਬ ਦੇ, ਬਾਬਾ ਲੱਦਾ ਜੀ ਦਾ ਗੁਰਦੁਆਰਾ ਸਾਹਿਬ ਆ ਜਿੱਥੇ ਇਹ ਸੇਵਾ ਕਰਦੇ ਆ। ਤੇ ਇਹਨਾਂ ਨਾਲ ਰਾਤ ਕੋਈ ਹਾਦਸਾ ਹੋਇਆ ਵੀ ਸ਼ੱਕੀ ਹਾਲਤ 'ਚ ਸਾਨੂੰ ਇਹ ਆ ਵੀ ਕਿਸੇ ਨੇ ਇਹਨਾਂ ਨੂੰ ਮਾਰ ਕੇ ਤੇ ਖੂਹੀ ਦੇ ਵਿੱਚ ਸੁੱਟ ਦਿੱਤਾ ਗਿਆ ਆ।
ਕਿੰਨੀ ਕੁ ਉਮਰ ਹੈ ਤੇ ਕੀ ਨਾਮ
ਇਹਨਾਂ ਦੀ ਉਮਰ ਲਗਭਗ 80 ਸਾਲ ਹੈਗਾ ਹੈ, ਰਿਸ਼ੀ ਰਾਮ ਜੀ ਇਹਨਾਂ ਦੀ ਉਮਰ 80 ਤੋਂ 85 ਸਾਲ ਦੇ ਲਗਭਗ ਹੈਗੇ ਆ।
ਤੇ ਨਾਮ ਕੀ ਇਹਨਾਂ ਦਾ?
ਇਹਨਾਂ ਦਾ ਰਿਸ਼ੀ ਰਾਮ। ਰਿਸ਼ੀ ਰਾਮ।
ਤੁਹਾਨੂੰ ਕਿੱਦਾਂ ਪਤਾ ਲੱਗਾ, ਕਿੱਦਾਂ ਕੱਢਿਆ?
ਸਾਨੂੰ ਵੀ ਪਿੰਡ ਵਾਲਿਆਂ ਨੇ ਜਿੱਦਾਂ ਗਰੁੱਪ 'ਚ ਪਾਇਆ ਵੀ ਬਾਬਾ ਜੀ ਲੱਭਦੇ ਨਹੀਂ ਪਏ। ਅਸੀਂ ਵੀ ਸਾਡੇ ਸੰਤਾਂ ਨੇ ਜਿਹੜੇ 18ਵੀਂ ਪੀੜ੍ਹੀ ਦੇ ਬਾਬਾ ਪ੍ਰਦੁਮਨ ਕੁਮਾਰ ਜੀ ਆ, ਉਹਨਾਂ ਨੇ ਵੀ ਵਾਹਵਾ ਖੋਜ ਕੀਤੀ। ਤੇ ਕੱਲ੍ਹ ਫੇਰ ਜਿੱਦਾਂ ਆਏ ਸੀ ਇੱਥੇ ਮੱਥਾ ਟੇਕਣ, ਸੀ ਕਿ ਅੱਗੇ ਵੀ ਕਿਤੇ ਚਲ ਜਾਂਦੇ ਆ ਇਹੋ, ਵੀ ਸ਼ਾਇਦ ਕਿਤੇ ਗਏ ਹੋਣਗੇ। ਬਟ ਸਵੇਰੇ ਸਾਨੂੰ ਪਤਾ ਲੱਗਾ ਤੇ 7 ਕੁ ਵਜੇ ਸਾਡੇ ਪਿੰਡੋਂ ਸੰਗਤ ਇੱਥੇ ਆਈ ਸੀਗੀ। ਉਹਨਾਂ ਨੇ ਆ ਕੇ ਦੇਖਿਆ ਤੇ ਪਿੰਡ ਵਾਲਿਆਂ ਨੇ ਫਿਰ ਗਰੁੱਪ 'ਚ ਪਾਤਾ ਤੇ ਆਪਾਂ ਚੱਲੇ ਸੀ ਪੁਲਿਸ ਨੂੰ ਸੂਚਨਾ ਦੇਣ। ਪੁਲਿਸ ਨੂੰ ਸੂਚਨਾ ਦੇਣ ਰਸਤੇ 'ਚ ਹੀ ਸਰਪੰਚ ਸਾਹਿਬ ਦਾ ਫੋਨ ਆ ਗਿਆ ਵੀ ਖੂਹੀ ਵਿੱਚੋਂ ਡੈੱਡ ਬੋਡੀ ਮਿਲੀ ਆ। ਪੁਲਿਸ ਪ੍ਰਸ਼ਾਸਨ ਵੀ ਸਾਰਾ ਆਇਆ ਹੋਇਆ ਸੀਗਾ। ਹਾਂਜੀ, ਕੰਪਲੀਟ ਕੀਤੀ ਹੋਈ ਸੀਗੀ ਜੀ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਵਿਕਾਸ ਜੀ।
ਸਰ, ਕਿਹੜੀ ਜਗ੍ਹਾ ਤੇ ਘਟਨਾ ਹੋਈ, ਕੀ ਘਟਨਾ ਹੋਈ?
ਇਹ ਪਿੰਡ ਸੱਖੋਵਾਲ ਦੀ ਘਟਨਾ ਜੀ, ਗੁਰਦੁਆਰਾ ਕੁੱਪਾ ਸਾਹਿਬ ਦੀ। ਅੱਜ ਸਵੇਰੇ ਅਸੀਂ ਆਏ, ਸਾਨੂੰ ਕੱਲ੍ਹ ਤੋਂ ਪਤਾ ਚੱਲਿਆ ਸੀ ਕਿ ਬਾਬਾ ਜੀ ਮਿਲ ਨਹੀਂ ਰਹੇ, ਰਿਸ਼ੀ ਰਾਮ ਜੀ। ਤੇ ਅੱਜ ਸਵੇਰੇ ਜਦੋਂ ਅਸੀਂ ਆਏ ਆ ਤੇ ਛਾਣਬੀਣ ਕੀਤੀ ਆਲੇ ਦੁਆਲੇ ਖੇਤਾਂ ਦੇ ਵਿੱਚ ਛਾਣਬੀਣ ਕੀਤੀ ਤੇ ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਪਿੱਛੇ ਖੂਹੀ ਸੀਗੀ, ਖੂਹੀ ਦੇ ਵਿੱਚ ਜਿਹੜੀ ਬੋਡੀ ਮਿਲੀ ਸਾਨੂੰ ਸਵੇਰੇ 10 ਕੁ ਵਜੇ ਦੇ ਕਰੀਬ। ਕੰਪਲੇਂਟ ਕਰਤੀ ਸੀ, ਹਾਂਜੀ, ਪੁਲਿਸ ਸਟੇਸ਼ਨ ਘੁਮਾਣ।
ਕਾਫੀ ਦੇਰ ਦੇ ਇੱਥੇ ਰਹੇ।
ਹਾਂਜੀ, ਇਹ ਤਕਰੀਬਨ 60-65 ਸਾਲ ਤੋਂ ਇੱਥੇ ਰਹਿ ਰਹੇ ਸੀਗੇ, ਸੇਵਾਦਾਰ ਸੀਗੇ, ਮੇਨ ਇੱਥੇ ਰਹਿ ਰਹੇ ਸੀ। ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਦੇਖੋ ਇਹਦਾ ਜਿਹੜਾ ਇਨਸਾਫ ਮਿਲਣਾ ਚਾਹੀਦਾ ਤੇ ਜੋ ਵੀ ਗੁਨਾਹਗਾਰ ਆ ਉਹਨਾਂ ਨੂੰ।
ਤੁਹਾਨੂੰ ਕੀ ਲੱਗਦਾ ਜਿਹੜੀ ਸ਼ੱਕੀ ਹਾਲਤ 'ਚ ਮੌਤ ਹੋਈ, ਕਿੱਥੇ ਤੁਹਾਨੂੰ ਸ਼ੱਕ
ਇਹ ਤਾਂ ਵੇਖੋ ਜੀ ਇਲਾਕੇ ਦੇ ਲੋਕ ਜਾਂ ਜਿਨ੍ਹਾਂ ਨੂੰ ਜ਼ਿਆਦਾ ਪਤਾ। ਹਾਂ, ਨਹੀਂ, ਕੈਮਰੇ ਨਹੀਂ ਜੀ ਲੱਗੇ ਉੱਥੇ।